ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਅੱਜ ਤੁਹਾਨੂੰ ਕੈਨੇਡਾ ਦਾ ਵਲੌਗ ਦਿਖਾਉਂਦੇ ਆ, ਜੋ ਕਿ ਕੈਨੇਡਾ ਵਿੱਚ ਬਹੁਤ ਜ਼ਿਆਦਾ ਸਨੋ ਪਈ ਆ। ਤੇ ਆਪਣਾ ਵੱਡਾ ਬਾਈ ਕੈਨੇਡਾ 'ਚ ਆ ਤੇ ਉਹਨੇ ਵਲੌਗ ਸ਼ੂਟ ਕਰਕੇ ਮੈਨੂੰ ਸੈਂਡ ਕੀਤਾ ਸੀ ਤੇ ਆਪਾਂ ਹੁਣ ਆਪਦੇ ਚੈਨਲ ਤੇ ਪਾ ਦਿੰਦੇ ਆ। ਤੇ ਮਿੱਤਰੋ, ਵੀਡੀਓ ਵੇਖਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਹੁਣ ਮਿੱਤਰੋ, ਆਜੋ ਵੀਡੀਓ ਤੁਹਾਨੂੰ ਦਿਖਾਉਂਦੇ ਆ ਕੈਨੇਡਾ ਦੀ ਬਰਫ਼ ਕਿੱਦਾਂ ਪੈ ਰਹੀ ਆ, ਸਨੋ, ਤੇ ਦੋ ਦੋ ਫੁੱਟ ਸਨੋ ਪਈ ਆ। ਤੇ ਆਜੋ ਮਿੱਤਰੋ, ਤੇ ਦੇਖੋ, ਚੈੱਕ ਕਰੋ ਵੀਡੀਓ ਹੁਣ ਤੇ ਵੀਡੀਓ ਆਪਾਂ ਚਲਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ? ਤੇ welcome from Canada, Arjun ਛੇ ਸੌ ਪੰਜ wale। ਤੇ ਅੱਜ ਆਪਣੇ ਪੈ ਗਈ ਆ ਜੀ ਸਨੋ, ਆ ਜਾਓ ਦੇਖੀਏ। ਅੱਜ ਸਾਰਿਆਂ ਨਾਲੋਂ ਜ਼ਿਆਦਾ ਸਨੋ ਪਈ ਆ ਕੈਨੇਡਾ ਵਿੱਚ, ਇਹ ਵਿੰਟਰ ਦੀ ਸਾਰਿਆਂ ਨਾਲੋਂ ਜ਼ਿਆਦਾ ਸਨੋ, ਉਨੱਤੀ ਸੈਂਟੀਮੀਟਰ ਸਨੋ ਪੈ ਗਈ ਆ। ਸਾਰਿਆਂ ਪਾਸੇ ਸਨੋ ਹੀ ਸਨੋ ਹੋ ਗਈ ਜੀ। ਆਹ ਦੇਖ ਲਓ ਕੈਨੇਡਾ ਦਾ ਵਿੰਟਰ, ਸਾਰੇ ਕੈਨੇਡਾ ਕੈਨੇਡਾ ਕਰਦੇ ਆ। ਆਹ ਹੁੰਦਾ ਜੀ ਹਾਲ ਕੈਨੇਡਾ ਦਾ ਸਰਦੀਆਂ ਵਿੱਚ। ਆਹ ਦੇਖ ਲਓ ਗੱਡੀ ਆਪਣੀ ਸਾਰੀ ਸਨੋ ਦੇ ਨਾਲ ਹੋ ਗਈ ਆ ਵਿੱਚ। ਤੇ ਆਹ ਆਪਾਂ ਨੂੰ ਸਾਰੀ ਸਨੋ ਸਾਫ਼ ਕਰਨੀ ਪੈਂਦੀ ਆ ਜਦੋਂ ਸਨੋ ਪੈਂਦੀ ਆ। ਸਾਰਿਆਂ ਪਾਸੇ ਸਾਰੇ ਲੱਗੇ ਹੋਏ ਆ ਸਨੋ ਸਾਫ਼ ਕਰਨ। ਇਹ ਉਹ ਦੇਖੋ ਸਾਰੇ ਆਪੋ ਆਪਣੇ ਲੱਗੇ ਹੋਏ ਆ ਸਨੋ ਸਾਫ਼ ਕਰਨ। ਆਹ ਆਪਾਂ ਪਹਿਲਾਂ ਹੀ ਥੋੜਾ ਟਾਈਮ ਪਹਿਲਾਂ ਗੱਡੀ ਕੱਢੀ ਆ, ਫਸ ਗਈ ਸੀਗੀ ਇੱਥੇ, ਬਹੁਤ ਮੁਸ਼ਕਲ ਗੱਡੀ ਕੱਢੀ ਹੈ ਬਾਹਰ। ਵੀਡੀਓ ਬਣਾਉਣ ਤੋਂ ਪਹਿਲਾਂ ਆਹ ਆਪਣਾ ਘਰ ਆ, ਆਹ ਆਪਾਂ ਰਾਹ ਬਣਾਇਆ ਘਰੇ ਜਾਣ ਨੂੰ। ਗੋਡੇ ਗੋਡੇ ਸਨੋ ਹੋਈ ਵੀ ਆ ਇੱਥੋਂ ਤੱਕ। ਇਹ ਹੁੰਦਾ ਜੀ ਹਾਲ ਕੈਨੇਡਾ ਵਿੱਚ। ਦੇਖ ਲਓ ਜੀ ਆਉਣਾ ਕੈਨੇਡਾ ਕਿਸੇ ਨੇ, ਸਾਰੇ ਆਓ ਭਾਈ, ਆਪਾਂ ਤਾਂ ਕਹਿੰਦੇ ਆ ਦੇਖੋ ਕੈਨੇਡਾ ਤੁਸੀਂ ਵੀ, ਕੈਨੇਡਾ ਦੇ ਹਾਲ ਵੇਖਣ ਨੂੰ ਵਧੀਆ ਆ ਬਾਹਰੋਂ ਕੈਨੇਡਾ, ਗੁੱਡ ਆ, ਬਟ ਆਹ ਕੰਮਾਂ ਕਾਰਾਂ 'ਚ ਨਾ ਥੋੜਾ ਜਿਹਾ ਇਹ ਕੰਮ ਔਖਾ ਹੋ ਜਾਂਦਾ। ਚਲੋ ਆਜੋ ਤੁਹਾਨੂੰ ਥੋੜਾ ਜਿਹਾ ਹੋਰ ਵਿਖਾਉਂਦੇ ਹਾਂ ਇੱਧਰ ਮਾਹੌਲ ਚਾਲ। ਜਦੋਂ ਇਹ ਰਾਤੀ ਸਨੋ ਸਟੋਰਮ ਆਇਆ ਸੀਗਾ, ਜਿਹਨੂੰ ਆਪਾਂ ਬਰਫ਼ ਵਾਲਾ ਤੂਫਾਨ ਕਹਿੰਦੇ ਆ, ਤੇ ਰਾਤੀ ਰਾਤੋਂ ਰਾਤ ਹੀ ਆ ਇੰਨਾ ਕੁਛ ਕਰਤਾ। ਆਹ ਦੇਖੋ ਆਹ ਗੁੱਡਾ ਗਿਆ ਵਿੱਚ।
ਵਿੰਟਰ ਵਿੱਚ ਦਰਖਤ ਸਾਰੇ ਪੱਤੇ ਝੜ ਜਾਂਦੇ ਆ ਦਰਖਤਾਂ ਦੇ ਸਾਰੇ, ਸਿਰਫ ਉਹਨਾਂ ਨੂੰ ਛੱਡ ਕੇ ਤੇ ਇੱਕ ਉਹ ਵਾਲਾ। ਇਹ ਹੁੰਦਾ ਹੈ ਕ੍ਰਿਸਮਸ ਟਰੀ, ਪਤਾ ਹੀ ਹੋਣਾ। ਸੜਕਾਂ ਸਾਰੀਆਂ ਸਨੋ ਦੇ ਨਾਲ। ਲਓ ਜੀ, ਸੂਰਜ ਹੈਗਾ ਆ, ਇਹ ਨਹੀਂ ਗਿਆ ਪਿੱਛੇ ਬੱਦਲਾਂ ਦੇ, ਬਟ ਸਨੋ ਸਟਿਲ ਪਈ ਜਾਂਦੀ ਆ। ਅੱਜ ਸਾਰਾ ਦਿਨ ਫੇਰ ਸਨੋ ਪੈਣੀ ਆ ਤੇ ਪਤਾ ਨਹੀਂ ਹੋਰ ਕਿੰਨਾ ਟਾਈਮ ਪਊਗੀ। ਦੇਖਦੇ ਆ, ਸ਼ਾਮੀ ਮੇ ਵੀ ਫੇਰ ਸਾਫ਼ ਕਰਨੀ ਪਵੇ ਸਨੋ। ਤੇ ਆਹ ਦੇਖ ਲਓ ਜੀ, ਇੰਨੀਆਂ ਨਜ਼ਾਰੇ ਚਿੜੀਆਂ ਸਨੋ 'ਚ। ਘੱਟੋ ਘੱਟ ਡੇਢ ਫੁੱਟ ਤਾਂ ਲੱਗਦੀ ਆ, ਡੇਢ ਫੁੱਟ ਪੈ ਗਈ ਸਨੋ। ਆਹ ਹੈਗਾ ਜੀ ਆਪਣਾ ਜੰਤਰ ਸਨੋ ਸਾਫ਼ ਕਰਨ ਲਈ। ਹਾਂ, ਇੰਨੀ ਕੁ ਸਾਫ਼ ਕਰਨ ਤੇ ਮੈਨੂੰ ਅੱਧਾ ਘੰਟਾ ਲੱਗ ਗਿਆ, ਉਹ ਉੱਥੋਂ ਲੈ ਕੇ ਇੱਥੇ ਤੱਕ। ਆਹ ਗਰਾਜ ਹੈ ਆਪਣਾ, ਇੱਥੇ ਐਵੇਂ ਫਾਲਤੂ ਦਾ ਸਮਾਨ ਪਿਆ ਰਹਿੰਦਾ ਆ ਬਸ ਜੀ। ਤੇ ਤੇ ਆਹ ਹੋ ਗਿਆ ਰਾਤ ਦਾ ਟਾਈਮ, ਸਨੋ ਹੋ ਗਈ ਬਿਲਕੁਲ ਬੰਦ। ਤੇ ਆਹ ਦੇਖੋ ਕਿੱਦਾਂ ਢੇਰੀਆਂ ਲੱਗੀਆਂ ਵੀਆਂ ਸਾਰੀਆਂ ਸਨੋ ਦੀਆਂ। ਆਹ ਕੰਮ ਔਖਾ ਜਿਹਾ ਹੋ ਗਿਆ ਥੋੜ੍ਹਾ ਜਿਹਾ। ਸਾਰਿਆਂ ਨੇ ਕਰ ਲਏ ਡਰਾਈਵੇ ਸਾਫ਼ ਆਪਣੇ, ਬਟ ਸਨੋ ਬਹੁਤ ਪੈ ਗਈ ਆ, ਬਹੁਤ ਜ਼ਿਆਦਾ ਸਨੋ ਪੈ ਗਈ। ਸਨੋ ਕਰਕੇ ਅੱਜ ਕੰਮ ਵੀ ਬੰਦ ਹੋ ਗਿਆ, ਛੁੱਟੀ ਹੋ ਗਈ ਸੀ ਕੰਮ ਤੋਂ। ਕ੍ਰਿਸਮਸ ਟਰੀ ਦੇਖ ਲਓ ਜੀ, ਸਾਰੀ ਬਰਫ਼ ਹੀ ਬਰਫ਼। ਆਹ ਚੈੱਕ ਕਰੋ ਕਿੰਨੀ ਹੈ ਵੀ ਛੱਤ ਤੇ, ਦੋ ਫੁੱਟ I guess, ਦੋ ਫੁੱਟ ਹੀ ਹੋਣੀ, ਦੋ ਦੋ ਫੁੱਟ ਚੜੀ ਵੀ ਛੱਤਾਂ ਤੇ।
ਠੰਡ ਵੀ ਬਹੁਤ ਜ਼ਿਆਦਾ ਹੋ ਗਈ ਆ ਸਨੋ ਦੇ ਨਾਲ। ਸਨੋ ਜਦੋਂ ਪੈਂਦੀ ਉਦੋਂ ਇੰਨੀ ਠੰਡ ਨਹੀਂ ਹੁੰਦੀ, ਪਰ ਸਨੋ ਪੈਣ ਤੋਂ ਬਾਅਦ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਆ। ਆਪਾਂ ਚੱਲੇ ਬਾਹਰ ਥੋੜ੍ਹੀ ਜਿਹੀ ਵਾਕ ਕਰਨ, ਤੇ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਦਿਖਾ ਦਈਏ Arjun ਛੇ ਸੌ ਪੰਜ ਵਾਲਿਆਂ ਨੂੰ। ਆਹ ਚੈੱਕ ਕਰੋ, ਇਹ ਹੁਣ ਦੋ ਤਿੰਨ ਹਫ਼ਤੇ ਨਹੀਂ ਜਾਂਦੀ ਛੇਤੀ ਕਿਤੇ, ਇਹ ਇੱਦਾਂ ਹੀ ਰਹੂਗੀ। ਇੱਕ ਵਾਰੀ ਪੈ ਗਈ ਹੁਣ ਇੰਨੀ ਬਰਫ਼, ਦੋ ਹਫ਼ਤੇ ਵੀ ਕੀ, ਐਟਲੀਸਟ ਮਹੀਨਾ ਮਹੀਨਾ ਲੱਗ ਜਾਣਾ ਇੱਕ ਇਹਨੂੰ ਖਤਮ ਹੁੰਦੇ ਹੁੰਦੇ, ਸਾਫ਼ ਹੋਣ ਤੇ ਇੱਕ ਮਹੀਨਾ ਲੱਗ ਜਾਂਦਾ ਇਹਨੂੰ। ਆਹ ਚੈੱਕ ਕਰੋ, ਉੱਥੇ ਲੱਗੀ ਹੋਈ ਗੱਡੀ, ਉੱਧਰੋਂ ਜਾ ਨਹੀਂ ਸਕਦੇ, ਸੋ ਆਪਾਂ ਨੂੰ ਇੱਧਰੋਂ ਜਾਣਾ ਪੈਣਾ। ਸਤਿ ਸ੍ਰੀ ਅਕਾਲ ਫਰੋਮ ਕੈਨੇਡਾ, Arjun ਛੇ ਸੌ ਪੰਜ ਵਾਲੇ, ਸਤਿ ਸ੍ਰੀ ਅਕਾਲ।